ਲਓ ਜੀ, ਅੱਜ ਕਰਾਂਗੇ ਅਸੀਂ 17 Pro Max open, ਦੇਖਦੇ ਹਾਂ ਕੀ ਰਿਜ਼ਲਟ ਆਉਂਦਾ ਕਸਟਮਰ ਦੇ। ਇਹ ਬੈਠੇ ਸਾਡੇ ਨਾਲ ਭਾਜੀ ਹੁਣੀ। 17 Pro Max। ਭਾਜੀ, ਕਿੱਦਾਂ ਦੀ ਫੀਲਿੰਗ ਹੈ ਅੱਜ ਦੀ?
ਬਹੁਤ ਵਧੀਆ, ਬਸ ਖੋਲਣ ਦੀ ਦੇਰੀ ਆ ਬਸ। ਪਹੁੰਚ ਜਾਈਏ ਜਲਦੀ ਜਲਦੀ ਸ਼ਾਪ ਤੇ, ਖੋਲੀਏ।
ਅੱਜ ਆ ਗਿਆ ਜੀ 17 Pro Max, ਇਹ ਦੇਖ ਸਕਦੇ ਆ, 256 GB। ਭਾਜੀ ਹੁਣੀ ਅੱਜ ਫੋਨ ਲਿਆ, ਹਫ਼ਤੇ ਬਾਅਦ ਕੋਈ ਨਾ ਕੋਈ ਚੇਂਜ ਕਰਦੇ ਰਹਿੰਦੇ ਆ। ਦੇਖਦੇ ਆ ਇਹਨਾਂ ਨੂੰ ਕਲਰ ਕਿਵੇਂ ਦਾ ਲੱਗ ਰਿਹਾ। ਬਹੁਤ ਚਾਅ ਦੇ ਨਾਲ ਮੰਗਾਇਆ ਨਹੀਂ ਬਲੂ ਕਲਰ। ਬਾਕੀ ਦੇਖਦੇ ਆ ਰਿਜ਼ਲਟ ਸ਼ਾਪ ਤੇ ਜਾ ਕੇ ਕਿਵੇਂ ਦਾ ਆਉਂਦਾ। ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ, ਅਪਡੇਟ ਕਰਕੇ ਫੁੱਲ ਵੀਡੀਓ ਪਾਵਾਂਗੇ YouTube ਤੇ। ਭਾਜੀ ਹੁਣੀ ਪੂਰੀ ਫੀਲਿੰਗ ਲੈ ਰਹੇ ਆ, ਕਹਿੰਦੇ ਜਲਦੀ ਗੱਡੀ ਚਲਾਓ। ਮੈਂ ਕਿਹਾ ਮੂਹਰੇ ਟਰੱਕ ਆ, ਕਹਿੰਦਾ ਨਹੀਂ, ਟਰੱਕ ਦੇ ਉੱਪਰ ਜੀ ਲੰਘਾ ਦਿਓ, ਅੱਜ ਫੋਨ ਓਪਨ ਹੋਣਾ ਚਾਹੀਦਾ ਜਾ ਕੇ।
ਵੇਟ ਨਹੀਂ ਹੋ ਰਹੀ।
ਵੇਟ ਨਹੀਂ ਹੋ ਰਹੀ ਕਹਿੰਦਾ ਜੀ। ਮੁੰਡਾ ਬਲੂ ਬਲੂ ਕਰੀ ਜਾਂਦਾ, ਦਿਖਾ ਲਿਓ ਬਲੂ ਬਲੂ ਕੀ ਆ। ਫੋਨ ਦੂਜਾ ਦਿਖਾ ਲਓ, ਕਿੱਥੇ ਰੱਖਿਆ ਫੋਲਡ?
ਆਹ ਲਓ ਜੀ, ਫੋਲਡ ਵੀ ਬਲੂ ਆ ਜੀ ਆਪਣਾ।
ਵਾਚ ਵੀ ਬਲੂ ਕਲਰ ਦੀ ਲਾਈ ਹੋਆ।
ਵਾਚ ਵੀ ਬਲੂ ਆਪਾਂ ਲਾ ਲਈ ਆ।
ਆ ਫੋਨ ਵੀ ਫੜੋ ਹੋਏ ਬਲੂ ਕਲਰ ਦਾ।
ਆਹ ਫੋਨ ਵੀ ਬਲੂ ਹੋ ਗਿਆ ਆਪਣਾ ਤਾਂ।
ਇਹ ਆ ਬਾਊ ਜੀ ਹੁਣੀ ਟੀ-ਸ਼ਰਟ ਵੀ ਬਲੂ ਹੀ ਪਾਈ ਆ, ਦੇਖੋ ਅੱਜ ਕੰਬੀਨੇਸ਼ਨ ਦੇਖੋ ਕਿਵੇਂ ਦਾ ਬਣ ਰਿਹਾ ਅੱਜ।
ਅੱਜ ਸਾਰਾ ਕੁਝ ਬਲੂ ਬਲੂ ਚੱਲੂਗਾ।
ਐਂਡ ਕਰਾ ਰਹੇ ਗੱਲਬਾਤ ਪੂਰੀ। 17 Pro Max ਬਹੁਤ ਟਾਈਮ ਦਾ ਇਹਨਾਂ ਦਾ ਰੀਝ ਸੀਗੀ, ਅਸੀਂ ਪਰ ਰੋਕ ਕੇ ਬੈਠੇ ਸੀ ਇਹਨਾਂ ਨੂੰ ਥੋੜ੍ਹਾ ਜਿਹਾ ਰੇਟ ਥੱਲੇ ਆਵੇ ਤਾਂ ਦੇਵਾਂਗੇ। ਰੇਟ ਕਾਫੀ ਘੱਟ ਆ ਗਿਆ ਫਿਰ ਵੀ ਅੱਜ।
ਆਇਓ ਜੀ।
ਪੇਮੈਂਟ ਕਿਵੇਂ ਕਰਨੀ ਹੈ ਤੁਸੀਂ, ਕੈਸ਼?
ਨਹੀਂ, ਕੈਸ਼ ਡਾਲਰ 'ਚ ਕਰਾਂਗੇ ਕਿ ਨਹੀਂ?
ਕਿਸ਼ਤਾਂ ਕਰਾ ਦਈਏ ਭਾਈ ਤੁਹਾਡੀਆਂ?
ਨਹੀਂ, ਕਿਸ਼ਤਾਂ ਨਹੀਂ, ਔਨ ਕੈਸ਼।
ਭਾਜੀ ਹੁਣੀ ਤਾਂ ਐਂਡ ਹੀ ਕਰਾ ਰਹੇ ਆ। ਭਾਜੀ, ਇਹ ਕੀ ਲੈ ਆਏ ਖਜ਼ਾਨਾ?
ਇਹ ਖਜ਼ਾਨਾ ਤੁਹਾਡੇ ਲਈ ਲਿਆਂਦਾ ਡਾਲਰ।
ਭਾਜੀ, ਏਦਾਂ ਨਾ ਕਰਿਆ ਕਰੋ, ਨਕਲੀ ਹੈ ਕਿ ਅਸਲੀ ਹੈ? ਦਿਖਾ ਲਓ ਤਾਂ ਸਹੀ ਪਹਿਲਾਂ।
ਆ ਲਓ, ਚੈੱਕ ਕਰੋ ਤੁਸੀਂ।
ਉਹ ਭਾਜੀ, ਇਹ ਕਿੱਥੋਂ ਚੱਕ ਲਏ ਇਹਨੇ? ਉਹ ਬਾਓ ਜੀ, ਦੇਖੋ ਜੀ, ਇਹ ਤਾਂ ਅਸਲੀ ਹੈ, ਸੱਚੀ ਅਸਲੀ ਆ। ਭਾਜੀ, ਸੱਚੀ ਅਸਲੀ ਹੈ ਇਹ?
ਅਸਲੀ ਉਹ ਦੇਣੇ ਤੁਹਾਨੂੰ।
ਆਹ ਤਾਂ ਨਕਲੀ ਆ। ਨਾ ਨਾ ਨਾ, ਨਕਲੀ ਨਕਲੀ ਨੋਟ ਆ ਭਾਜੀ ਹੁਣੀ ਲਈ ਫਿਰਦੇ।
ਚੈੱਕ ਕਰਵਾਓ ਪਹਿਲਾਂ।
ਭਾਜੀ, ਅਸੀਂ ਨਹੀਂ ਪੇਮੈਂਟ ਕਰਨੀ ਇਹ ਜੇ ਨਕਲੀ ਨੋਟ ਹੋਏ ਫੇਰ।
ਉਹ ਤੁਸੀਂ ਚੈੱਕ ਕਰਵਾਓ, ਤੁਹਾਨੂੰ ਡਬਲ ਦੇਵਾਂਗੇ ਫੋਨ ਦੇ। ਨਕਲੀ ਨਿਕਲਿਆ ਆ।
ਭਾਜੀ ਹੁਣੀ ਕਹਿੰਦੇ ਪੇਮੈਂਟ ਹੀ ਡਾਲਰਾਂ 'ਚ ਕਰਨੀ ਆ। ਲਓ ਜੀ, ਕਸਟਮਰ ਜਿਹੜੇ ਸਾਡੇ ਇੰਨੇ ਉਤਾਵਲੇ ਹੋ ਗਏ ਨਾ ਫੋਨ ਲੈਣ ਲਈ, ਡਾਲਰ ਹੀ ਚੱਕ ਲਿਆਏ। ਲਿਆਓ ਫੇਰ ਗਿਣੋ ਭਾਜੀ।
ਲਓ ਜੀ।
ਆਹ ਲਿਖੋ ਜੀ, ਭਾਜੀ ਹੁਣੀ ਆਏ ਆਪਣੇ ਕੋਲ ਫੋਨ ਲੈਣ, 17 Pro Max, ਇਹ ਦੇਖ ਸਕਦੇ ਆ, ਸੀਲਡ ਪੈਕ, ਬ੍ਰੈਂਡ ਨਿਊ।
ਡਾਲਰ ਦੇਖੋ ਕਿੱਦਾਂ ਗਿਣ ਰਹੇ ਆ ਭਾਜੀ।
ਲਓ ਜੀ।
ਭਾਜੀ, ਡਾਲਰ 'ਚ ਅਸੀਂ ਨਹੀਂ ਲੈਂਦੇ ਹੈਗੇ ਪੇਮੈਂਟ, ਅਸੀਂ ਲੈਣੇ ਕੈਸ਼।
ਉਹ ਤੁਹਾਨੂੰ ਡਬਲ ਦੇਣ ਲੱਗੇ ਆ ਆਪਾਂ।
ਦੇਖ ਲਓ।
ਹਾਂਜੀ।
ਆ ਲਓ ਜੀ ਪੇਮੈਂਟ। ਭਾਜੀ ਹੁਣੀ ਲੈ ਕੇ ਆਏ ਡਾਲਰ। ਭਾਜੀ, ਇਹ ਤੁਸੀਂ ਬਾਹਰ ਆ, ਇੱਥੇ ਕੰਮ ਕਰਦੇ ਕਿਤੇ?
ਆਪਣੇ ਬਾਹਰ ਵੀ ਹੈ ਜੀ, ਇੱਥੇ ਵੀ ਹੈ।
ਇੱਥੇ ਆਪਣਾ ਕੀ ਬਿਜ਼ਨਸ ਆ?
ਇੱਥੇ ਆਪਣੀ ਸ਼ਾਪ ਆ
ਹਾਂਜੀ, ਭਾਜੀ ਹੁਣੀ ਤਾਂ ਲੱਗੇ ਜੀ ਭਾਜੀ ਹੁਣੀ ਓਪਨ ਕਰਨ ਫੋਨ।
ਤੇ ਬਾਹਰ ਅਸੀਂ ਉੱਦਾਂ ਘੁੰਮਦੇ ਫਿਰ।
ਕਰ ਦਿਓ ਜੀ ਉਦਘਾਟਨ। ਉਹ ਵਾਓ, ਬਿਊਟੀਫੁਲ।
ਲਓ ਜੀ, ਗੱਲਬਾਤ ਆ ਕਿ ਪੂਰੀ।
ਸਿਰਾ ਕਰਾ ਰਹੇ ਆ ਭਾਜੀ ਹੁਣੀ ਦਾ। ਭਾਜੀ, ਦਿਖਾ ਲਿਓ ਮਾੜਾ ਜਿਹਾ ਫੋਨ।
ਮੰਨ ਲਓ ਲਾਈਟ ਵੇਟ ਪੂਰਾ ਆਇਆ ਗਿਆ ਜੀ।
ਇਹ ਦੇਖ ਸਕਦੇ ਆ ਜੀ ਤੁਸੀਂ, ਆਲਰੇਡੀ ਸੈੱਟ ਆਪਣੇ ਓਪਨ ਹੋ ਚੁੱਕਾ ਆ। ਕਲਰ ਦੀ ਜੋ ਕਲਰ ਕਿਹਾ ਸੀ ਵੇਹੀ ਨਿਕਲਿਆ ਨਾ, ਬਿਲਕੁਲ ਵਧੀਆ ਕਲਰ ਆ, ਬਹੁਤ ਸੋਹਣਾ ਹੈ। ਬਲੂ ਕਲਰ ਦੇ ਵਿੱਚ ਜ਼ਿਆਦਾ ਡਿਮਾਂਡ ਹੈਗੀ ਬਲੂ ਦੇ ਵਿੱਚ। ਨੈਕਸਟ ਬਲੌਗ ਦੇਖਿਓ ਤੁਸੀਂ ਸਾਡਾ, ਹੁਣ ਅਪਡੇਟ ਕਰਦੇ ਹਰੇਕ ਫੋਨ ਪਾਇਆ ਕਰਾਂਗੇ ਅਸੀਂ ਵੀਡੀਓ YouTube ਤੇ, Instagram, Facebook page. ਇਹ ਹੈਗੇ ਪੇਜ ਆਪਣੇ, ਸੇਮ ID ਤੋਂ ਪੇਜ ਨਾਮ ਹੈਗਾ SANDEEPTELECOM009। ਫੋਲੋ ਜ਼ਰੂਰ ਕਰਿਓ ਜੇ ਕਿਸੇ ਨੂੰ ਵੀਡੀਓ ਵਧੀਆ ਲੱਗੀ ਤਾਂ।